ਥਾਣਾ ਸੁਭਾਨਪੁਰ ਦੇ ਪਿੰਡ nadala ਦੀ ਹਿੰਮਤ ਸਿੰਘ ਕਲੋਨੀ ਵਿਖੇ ਘਰ 'ਚ ਪਈ ਫਰਿੱਜ ਵੇਚਣ ਨੂੰ ਲੈ ਕੇ ਹੋਏ ਝਗੜੇ ਦੌਰਾਨ ਭਰਾ ਨੇ ਆਪਣੇ ਛੋਟੇ ਭਰਾ ਦਾ ਕਤਲ ਕਰ ਦਿੱਤਾ ਤੇ ਜਿਸ ਦੀ ਲਾਸ਼ ਘਰ ਵਿੱਚ ਬਾਕਸ ਬੈੱਡ ਵਿੱਚ ਬੰਦ ਕਰ ਦਿੱਤੀ। ਇਸ ਦੌਰਾਨ ਡੀਐਸਪੀ ਪੁਲਿਸ ਪਾਰਟੀ ਸਮੇਤ ਮੌਕੇ ਤੇ ਪੁੱਜੇ ਅਤੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਮ੍ਰਿਤਕ ਨੌਜਵਾਨ ਦੇ ਪਿਤਾ ਅਜੀਤ ਸਿੰਘ ਦੇ ਬਿਆਨ ਤੇ ਮ੍ਰਿਤਕ ਨੌਜਵਾਨ ਦੇ ਭਰਾ ਕੁਲਵਿੰਦਰ ਸਿੰਘ ਉਰਫ ਮੰਗੇ ਖਿਲਾਫ ਕਤਲ ਦਾ ਮਾਮਲਾ ਦਰਜ ਕੀਤਾ ਹੈ ਅਤੇ ਉਸ ਦੀ ਗ੍ਰਿਫਤਾਰੀ ਲਈ ਛਾਪੇਮਾਰੀ ਜਾਰੀ ਹੈ।
ਕੱਲ ਇੱਕ ਫੋਨ ਮੌਸੂਲ ਹੋਇਆ ਸੀ ਵੀ ਸੁਖਵਿੰਦਰ ਸਿੰਘ ਉਰਫ ਨਿੱਕਾ, ਜੋ nadala ਦੇ ਹਿੰਮਤ ਸਿੰਘ ਕਲੋਨੀ ਦਾ ਰਹਿਣ ਵਾਲਾ, ਤੇ ਉਹਦੀ ਜੇ ਬੈੱਡ ਦੇ ਵਿੱਚ ਇੱਕ ਜਿਹੜੀ ਹੈਗੀ ਆ ਡੈੱਡ ਬੋਡੀ ਪਈ ਹੋਈ ਆ। ਉਹਦੇ ਵਿੱਚ ਮਾਨਯੋਗ ਐਸਐਸਪੀ ਸਾਹਿਬ, ਐਸਪੀਡੀ ਸਾਹਿਬ ਤੇ ਡੀਐਸਪੀ ਭੁਲੱਥ ਦੇ ਦਿਸ਼ਾ ਨਿਰਦੇਸ਼ ਦੇ ਸਾਡੀ ਟੀਮ ਨੇ ਜਿਹੜਾ ਕੰਮ ਕੀਤਾ, ਉਹਦੇ ਸੰਬੰਧ ਇਹ ਗੱਲ ਸਾਹਮਣੇ ਆਈ ਆ ਵੀ ਇਹ ਆਪਣੇ ਅਜੀਤ ਸਿੰਘ ਸਨ ਆਫ ਬਲਕਾਰ ਸਿੰਘ, ਜਿਹੜੇ ਹਿੰਮਤ ਕਲੋਨੀ ਦੇ ਰਹਿਣ ਵਾਲੇ ਆ, ਇਹਨਾਂ ਦੇ ਦੋ ਲੜਕੇ ਨੇ। ਇਹ ਦੋਵੇਂ ਜਿਹੜੇ ਹੈਗੇ ਆ ਨਸ਼ਾ ਕਰਨ ਦੇ ਆਦੀ ਆ ਤੇ ਇਹਨਾਂ ਦਾ ਜਿਹੜਾ ਦੋਵਾਂ ਦਾ ਜਿਹੜਾ ਹੈਗਾ, ਇੱਕ ਜਿਹੜੀ ਫਰਿੱਜ ਸੀ ਇਹਦੇ ਵੱਡੇ ਲੜਕੇ ਕੁਲਵਿੰਦਰ ਸਿੰਘ ਨੇ ਜਿਹੜੀ ਉਹ ਵੇਚ ਦਿੱਤੀ ਸੀ। ਉਸ ਗੱਲ ਨੂੰ ਇਹਨਾਂ ਦਾ ਜਿਹੜਾ ਹੈਗਾ ਤਕਰਾਰ ਹੋ ਗਿਆ ਵੀ ਫਰਿੱਜ ਕਿਉਂ ਵੇਚੀ ਆ, ਉਹਨੂੰ ਵੇਚ ਕੇ ਤੇ ਤੂੰ ਕਿਉਂ ਨਹੀਂ ਪੈਸੇ ਦਿੱਤੇ। ਇਸ ਸੰਬੰਧ ਦੇ ਵਿੱਚ ਜਿਹੜਾ ਕੁਲਵਿੰਦਰ ਸਿੰਘ ਨੇ ਆਪਣੇ ਨਿੱਕੇ ਭਰਾ ਦਾ ਜਿਹੜਾ ਉਹ ਕਤਲ ਕਰ ਦਿੱਤਾ ਤੇ ਉਹਦੇ ਸੰਬੰਧ ਦੇ ਵਿੱਚ ਇਹਦੇ ਪਿਤਾ ਦੇ ਬਿਆਨਾਂ ਤੇ ਜਿਹੜਾ ਅਸੀਂ ਕੁਲਵਿੰਦਰ ਸਿੰਘ ਦੇ ਖਿਲਾਫ ਪਰਚਾ ਦਰਜ ਕਰ ਦਿੱਤਾ। FIR number 58 F section 302, 201 ਦੇ ਅਧੀਨ ਜਿਹੜਾ ਪਰਚਾ ਦਰਜ ਕਰ ਦਿੱਤਾ ਤੇ ਜਲਦੀ ਹੀ ਇਹਨੂੰ ਛਾਪੇਮਾਰੀ ਜਾਰੀ ਹੈ ਤੇ ਗ੍ਰਿਫਤਾਰ ਕਰ ਲਿਆ ਜਾਵੇਗਾ। ਧੰਨਵਾਦ।
ਆਈ ਹੈ ਇਨਕਮ ਤਿੰਨ ਤਿੰਨ ਤੇ ਕਿੰਨੇ?
ਜੇ ਮਹੱਲੇ 'ਚ ਕਾਰਡ ਵੰਡਣ ਰਹਿ ਗਏ ਨੇ, ਜੇ ਰਿਸ਼ਤੇਦਾਰਾਂ ਨੂੰ।
ਕਿੱਦਾਂ ਕਹਿੰਦੇ ਮੈਂ ਬੈੱਡ 'ਚ ਦੱਸ।
ਹਾਂ, ਇਹ ਚੰਡੀਗੜ੍ਹ ਨੇ। ਮੈਂ ਮੰਗੇ ਮੁੰਡੇ ਦੀ ਭੂਆ ਪਿੰਡ 'ਚ ਰਹਿੰਦੀ ਹਾਂ।
ਇਹਦਾ ਨਾਂ ਕੀ ਆ?
ਏਜੰਟ।
ਹੈ? ਕੁਲਵਿੰਦਰ ਸਿੰਘ।